ਜੋ ਪਾਠ ਕਰਦਿਆਂ ਵੀ ਵਕਤ ਦੇਖ ਰਿਹਾ ਹੈ, ਵਕਤ ਤੋਂ ਨਿਕਲ ਨਹੀਂ ਸਕੇਗਾ। ਜੋ ਕੀਰਤਨ ਸੁਣਦਿਆਂ ਵੀ ਵਕਤ ਦੇਖ ਰਿਹਾ, ਵਕਤ ਤੋਂ ਨਿਕਲ ਨਹੀਂ ਸਕਦਾ। ਕਮ ਸੇ ਕਮ ਅੰਮ੍ਰਿਤ ਵੇਲੇ ਜਦ ਤੂੰ ਬੈਠੇ ਪਾਠ ਕਰ, ਨਾ ਵੇਖ ਘੜੀ, ਨਾ ਵੇਖ ਸਮਾਂ। ਸਮੇਂ 'ਚ ਹੀ ਫਸਿਆ ਰਹਿ ਜਾਏਗਾ, ਪਾਠ 'ਚ ਨਹੀਂ ਜੁੜ ਸਕੇਗਾ। ਬਹੁਤ ਸਾਰੇ ਸੱਜਣ ਮਿੱਤਰਾਂ ਦਾ ਇਹ ਅਨੁਭਵ ਜ਼ਰੂਰ ਹੋਵੇਗਾ, ਕਦੀ ਕਿਸੇ ਦੀ ਕੋਈ ਕਵਿਤਾ ਸੁਣੀ ਹੈ, ਕੋਈ ਸੰਗੀਤ ਦੀ ਧੁਨ ਸੁਣੀ ਹੈ, ਤੇ ਬੰਦਾ ਕਹਿ ਦਿੰਦਾ ਹੈ ਉਹਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ, ਸਮਾਂ ਤੇ ਖਤਮ ਹੋ ਗਿਆ ਸੀ। 4 ਘੰਟੇ ਇੰਜ ਲੰਘ ਗਏ ਜਿਵੇਂ 4 ਮਿੰਟ, ਉਹਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ। ਸਮੇਂ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਕਾਲ। ਕਾਲ ਕਹਿੰਦੇ ਨੇ। ਰਾਵਣ ਨੇ ਕਾਲ ਨੂੰ, ਸਮੇਂ ਨੂੰ ਪਲੰਗ ਦੇ ਪਾਵੇ ਨਾਲ ਬੰਨ੍ਹ ਕੇ ਰੱਖਿਆ ਸੀ। ਇਤਨੇ ਆਨੰਦ ਦੇ ਚ ਜੀਵਦਾ ਸੀ, ਉਹਦੀ ਦੁਨੀਆ ਸਮਾਂ ਨਹੀਂ ਸੀ। ਸਮੇਂ ਦੇ ਚ ਮਨ ਭੱਜਦਾ ਹੈ ਤੇ ਮਨ ਦੀਆਂ ਦੋ ਹਾਲਤਾਂ ਬਣਦੀਆਂ ਨੇ। ਇਹ ਭਵਿਸ਼ ਦੇ ਸਮੇਂ ਦੇ ਵਿੱਚ ਦੌੜਦਾ ਹੈ ਚਿੰਤਾ ਕਰਕੇ, ਇਹ ਭੂਤਕਾਲ ਵਿੱਚ ਦੌੜਦਾ ਹੈ ਚਿੰਤਨ ਕਰਕੇ। ਯਾਦਾਂ ਯਾਦਾਂ ਲੈ ਜਾਂਦੀਆਂ ਨੇ ਭੂਤਕਾਲ ਦੇ ਵਿੱਚ, ਗੁਜ਼ਰੇ ਹੋਏ ਸਮੇਂ 'ਚ, ਔਰ ਚਿੰਤਾ ਲੈ ਜਾਂਦੀ ਹੈ ਭਵਿਸ਼ ਦੇ ਵਿੱਚ। ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ, ਮਨੁੱਖ ਪਰਿਵਾਰ ਦੇ ਵਿੱਚ ਬੈਠਾ ਹੈ, ਬਾਜ਼ਾਰ ਦੇ ਵਿੱਚ ਬੈਠਾ ਹੈ, ਮੰਦਰ ਮਸਜਿਦ ਗੁਰਦੁਆਰੇ ਬੈਠਾ ਹੈ, ਉਹਦਾ ਮਨ ਜਾਂ ਤੇ ਭੂਤਕਾਲ ਦੇ ਵਿੱਚ ਦੌੜ ਰਿਹਾ ਹੈ ਜਾਂ ਭਵਿਸ਼ ਦੇ ਵਿੱਚ। ਤੇ ਜੋ ਸਮੇਂ ਦੇ ਵਿੱਚ ਦੌੜ ਰਿਹਾ ਹੈ, ਉਹ ਕਾਲ ਦੇ ਵਿੱਚ ਦੌੜ ਰਿਹਾ ਹੈ, ਅਜੇ ਉਸ ਨੂੰ ਅਕਾਲ ਦਾ ਨਹੀਂ ਪਤਾ। ਕਾਲ ਤੇ ਜਾਲ ਹੈ। ਪਾਤਸ਼ਾਹ ਦੀ ਬਾਣੀ ਪਤਾ ਕੀ ਕਹਿੰਦੀ ਹੈ? ਕਾਲ ਜਾਲ ਜਮ ਜੋ ਨਾ ਸਾਕੇ, ਸੱਚ ਕਾ ਪੰਥਾ ਥਾਟਿਓ। ਸੱਚ ਦੇ ਮਾਰਗ ਤੇ ਐਸੇ ਚਲੇ ਆ, ਕਾਲ ਦਾ ਜਾਲ ਹੀ ਨਹੀਂ ਰਿਹਾ, ਨਹੀਂ ਰਿਹਾ। ਮੈਂ ਜਿਨ੍ਹਾਂ ਕੋਲ ਗੁਰਬਾਣੀ ਗ੍ਰਾਮਰ ਪੜ੍ਹਦਾ ਹੁੰਦਾ ਸੀ, ਬਾਬਾ ਬਲਵੰਤ ਸਿੰਘ ਨਿਰਮਲ, ਰੋਹਤਕ ਉਹ ਕਾਫੀ ਜਾਂਦੇ ਹੁੰਦੇ ਸਨ। ਰੋਹਤਕ ਦਾ ਜੋ ਅਸਥਾਨ ਹੈ ਬਾਬਾ ਸਾਹਿਬ ਦੇ ਹਲ ਦਾ, ਪਿੱਛੋਂ ਪਾਕਿਸਤਾਨ ਮਰੂਥਲ ਦਾ ਇਲਾਕਾ, ਉਸ ਅਸਥਾਨ ਦੇ ਮਹਾਪੁਰਸ਼ ਸੰਤ ਪਰਮਜੀਤ ਸਿੰਘ ਜੀ ਆਏ ਨੇ। ਇੱਥੇ ਕੋਈ UNO ਦੇ ਜੋ ਸਮਾਗਮ ਚੱਲਿਆ, ਸਰਬ ਧਰਮ ਸੰਮੇਲਨ ਚੱਲਿਆ, ਉਹਦੇ 'ਚ ਭਾਰਤ ਤੋਂ ਵੀ ਕੁਝ ਸੰਤ ਬੁਲਾਏ ਗਏ ਸਨ। ਇਹ ਗੁਰਮੁਖ ਪਿਆਰੇ ਵੀ ਆਏ ਨੇ, ਅਲਵਰ ਵੀ ਸਮਾਗਮ ਤੇ ਪਹੁੰਚਦੇ ਨੇ, ਚੰਗੀ ਸੂਝ-ਬੂਝ ਰੱਖਣ ਵਾਲੇ ਨੇ।
ਇਹ ਮੈਂ ਇਸ ਵਾਸਤੇ ਤੁਹਾਡੇ ਸਾਹਮਣੇ ਜੋ ਹੈ ਵਿਚਾਰ ਰੱਖੀ ਹੈ। ਸਰਵ ਧਰਮ ਸੰਮੇਲਨ ਭਾਰਤ ਵਿੱਚ ਬਹੁਤ ਆਉਂਦੇ ਨੇ, ਜੈਨੀ ਸਮਾਜ ਕਰਦਾ ਹੈ, ਬੋਧੀ ਸਮਾਜ ਕਰਦਾ ਹੈ, ਸਨਾਤਨੀ ਕਰਦੇ ਨੇ, ਸਿੱਖ ਨਹੀਂ ਕਰਦੇ। ਜਦ ਕਿ ਗੁਰੂ ਗ੍ਰੰਥ ਸਾਹਿਬ ਸਰਵ ਧਰਮ ਸੰਮੇਲਨ ਹੈ, ਬਾਬਾ ਫਰੀਦ ਬੈਠੇ ਨੇ, ਰਾਮਾਨੰਦ ਬੈਠੇ ਨੇ, ਪਰਮਾਨੰਦ ਬੈਠੇ ਨੇ, ਤੇ ਸਰਵ ਧਰਮ ਸੰਮੇਲਨ ਹੈ, ਸਾਰੇ ਧਰਮਾਂ ਦੇ ਬੈਠੇ ਨੇ। ਕਹਿੰਦੇ ਨੇ ਸਿੱਖ ਕੁਛ ਵੀ ਹੋਵੇ, ਸਿੱਖ ਕੱਟਰ ਨਹੀਂ ਹੋ ਸਕਦਾ, ਤੰਗ ਦਿਲ ਨਹੀਂ ਹੋ ਸਕਦਾ। ਅਗਰ ਤੰਗ ਦਿਲ ਹੈ, ਇਹ ਹੋਰ ਕੁਛ ਤੇ ਹੋ ਸਕਦਾ, ਸਿੱਖ ਨਹੀਂ ਹੈ। ਕਮ ਸੇ ਕਮ ਇਹ ਸਿੱਖ ਨਹੀਂ ਹੈ। ਖੈਰ ਚਲੋ, ਵਿਚਕਾਰ ਗੱਲ ਆ ਗਈ। ਕਾਲ ਜਾਲ ਜਮ ਜੋ ਨ ਸਾਕੇ, ਸਚ ਕਾ ਪੰਥਾ ਥਾਟੇ ਹੋ। ਐਸੇ ਸੱਚ ਦੇ ਮਾਰਗ ਤੇ ਚੱਲਿਆ ਕਾਲ ਦਾ ਜਾਲ ਹੀ ਨਹੀਂ, ਸਮਾਂ ਖੋ ਗਿਆ, ਵਕਤ ਖੋ ਗਿਆ, ਨਹੀਂ ਰਿਹਾ ਸਮਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਅਕਾਲ ਹੈ ਅਜਾਲ ਹੈ, ਹੇ ਪਰਮਾਤਮਾ ਤੇਰੇ ਵਿੱਚ ਸਮਾਂ ਨਹੀਂ ਹੈ, ਕਾਲ ਨਹੀਂ ਹੈ, ਅਕਾਲ ਹੈ। ਕਾਲ ਸਮੇਂ ਨੂੰ ਕਹਿੰਦੇ ਨੇ, ਕਾਲ ਮੌਤ ਨੂੰ ਨਹੀਂ ਕਹਿੰਦੇ। ਪਰ ਚੂੰਕਿ ਸਮਾਂ ਸਭ ਕੁਝ ਨੂੰ ਖਾ ਜਾਂਦਾ, ਸਭ ਨੂੰ ਖਾ ਜਾਂਦਾ, ਇਸ ਵਾਸਤੇ ਸਮੇਂ ਦਾ ਨਾਮ ਮੌਤ ਪੈ ਗਿਆ। ਕਾਲ ਪਾਏ ਬ੍ਰਹਮਾ ਬਪਧਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਗਾਸਾ, ਸਕਲ ਕਾਲ ਕਾ ਕੀਆ ਤਮਾਸ਼ਾ। ਸਭ ਸਮੇਂ ਦਾ ਤਮਾਸ਼ਾ, ਸਭ ਸਮੇਂ ਦੀ ਖੇਡ ਹੈ। ਪਰ ਪਰਮ ਰਸ, ਪਰਮ ਆਨੰਦ, ਪਰਮ ਸ਼ਕਤੀ ਪ੍ਰਮਾਤਮਾ ਸਮੇਂ ਦੀ ਖੇਡ ਨਹੀਂ ਹੈ। ਜਿਸ ਦਿਨ ਮਨ ਸਮੇਂ ਦੇ ਚੋਂ ਨਿਕਲੇਗਾ ਤੇ ਪਤਾ ਚੱਲੇਗਾ, ਉਂਝ ਨਹੀਂ ਪਤਾ ਚੱਲਦਾ, ਕੁਛ ਨਹੀਂ ਪਤਾ ਚੱਲੇਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਜਦ ਕਦੀ ਇਸ ਮਾਰਗ ਤੇ ਚਲੋਗੇ ਕਿ ਹੁਣ ਸਮਾਂ ਖਤਮ ਹੋਵੇ, ਐਸੀ ਸਾਧਨਾ ਕਰੋਗੇ ਤੇ ਉਸ ਦਿਨ ਪਤਾ ਚੱਲੇਗਾ ਇਸ ਤੋਂ ਔਖਾ ਹੋਰ ਕੋਈ ਕੰਮ ਹੀ ਨਹੀਂ ਹੈ। ਮਨ ਨੂੰ ਆਦਤ ਪੈ ਗਈ ਹੈ ਸਮੇਂ ਦੇ ਚ ਰਹਿਣ ਦੀ, ਤੋ ਇਹ ਦੌੜਦਾ ਹੈ ਭਵਿਸ਼, ਚਿੰਤਾ ਇਸ ਨੂੰ ਭਵਿਸ਼ ਦੀ ਤਰਫ ਦੌੜਾਉਂਦੀ, ਪਤਾ ਨਹੀਂ ਕੱਲ ਕੈਸਾ ਹੋਵੇਗਾ। ਔਰ ਯਾਦਾਂ ਇਸ ਨੂੰ ਭੂਤਕਾਲ ਦੀ ਤਰਫ ਦੌੜਾਉਂਦੀਆਂ ਨੇ। ਇਸ ਸੰਬੰਧ ਵਿੱਚ ਮੈਂ ਕਿਸੇ ਵਕਤ ਦੋ ਰੁਬਾਈਆਂ ਲਿਖੀਆਂ ਸਨ। ਮੈਨੂੰ ਬਚਪਨ ਤੋਂ ਪ੍ਰਭੂ ਨੇ ਦਿਮਾਗ ਦਿੱਤਾ ਕਵੀ, ਸੁਭਾਅ ਦਿੱਤਾ ਕਵੀ ਦਾ, ਤੇ ਫਿਰ ਸਤਿਗੁਰਾਂ ਨੇ ਇਸ ਪਾਸੇ ਲਾਇਆ।
ਔਰ ਮੈਂ ਐਸੇ ਪੁਰਸ਼ ਦੇਖੇ ਨੇ ਜਿਨ੍ਹਾਂ ਦੀ ਦੁਨੀਆ 'ਚ ਸਮਾਂ ਖੋ ਜਾਂਦਾ ਹੈ। ਮੈਂ ਰੋਹਤਕ ਦੀ ਗੱਲ ਕਰ ਰਹੀ ਸੀ, ਸੰਤ ਬਾਬਾ ਬਲਵੰਤ ਸਿੰਘ ਗੁਰਬਾਣੀ ਗ੍ਰਾਮਰ ਦੇ ਪੰਡਤ ਸਨ। ਉਹਨਾਂ ਨੇ ਆਪਣੇ ਸਮੇਂ 'ਚ ਨਿਰਮਲੇ, ਉਦਾਸੀ, ਸੰਪਰਦਾਈ ਕਰੀਬਨ ਕਰੀਬਨ ਸਾਰਿਆਂ ਨੂੰ ਪੜ੍ਹਾਇਆ। ਕਟਕ ਉੜੀਸਾ ਦੀ ਗੱਲ, ਤੇ ਮਹੀਨਾ ਹੋ ਗਿਆ ਉਹਨਾਂ ਨੂੰ ਕਥਾ ਕਰਦਿਆਂ, ਇੱਕ ਓੰਕਾਰ ਤੋਂ ਅੱਗੇ ਨਾ ਗਏ। ਫਿਰ ਸੰਗਤਾਂ ਨਾਲ ਵਾਅਦਾ ਸੀ, ਮਹੀਨੇ 'ਚ ਜਪਜੀ ਸਾਹਿਬ ਪੂਰੀ ਕਰਾਂਗੇ ਤੇ ਚਲੇ ਜਾਵਾਂਗੇ। ਤੇ ਮਹੀਨਾ ਹੋ ਗਿਆ, ਇੱਕ ਓੰਕਾਰ। ਮੈਂ ਹੀ ਹਿੰਮਤ ਕਰਕੇ ਕਹੀ ਗੱਲ, ਮੈਂ ਕਿਹਾ ਬਾਬਾ ਜੀ ਮਹੀਨਾ ਤੇ ਹੋ ਗਿਆ ਤੇ ਤੁਸੀਂ ਤੇ ਇੱਕ ਓੰਕਾਰ ਤੋਂ ਅੱਗੇ ਹੀ ਨਹੀਂ ਗਏ, ਕਥਾ ਤੇ ਸਾਰੀ ਰਹਿ ਗਈ। ਕਹਿਣ ਲੱਗੇ ਮਹੀਨਾ ਹੋ ਗਿਆ। ਮੈਂ ਕਿਹਾ ਹਾਂ। ਕਹਿੰਦੇ ਮੈਨੂੰ ਤੇ ਇੰਝ ਲੱਗਦਾ 2-4 ਦਿਨ ਹੀ ਹੋਏ ਨੇ। ਆਨੰਦਮਈ ਆਤਮਾ ਸੀ, ਰਸ ਦੇ ਡੁੱਬੇ ਰਹਿੰਦੇ ਸਨ। ਕਹਿੰਦੇ ਨੇ ਸਮਾਂ ਕਾਲ ਰਾਵਣ ਨੇ ਮੰਜੇ ਦੇ ਪਾਵੇ ਨਾਲ ਬੰਨ੍ਹ ਕੇ ਰੱਖਿਆ ਸੀ। ਇਹਦਾ ਮਤਲਬ ਆਨੰਦ ਚ ਜੀਵਦਾ ਸੀ। ਉਹ ਚਾਰੇ ਵੇਦਾਂ ਦਾ ਪਾਠ ਜ਼ਬਾਨੀ ਕਰਦਾ ਸੀ ਤੇ ਇਤਨੀ ਬਾਣੀ ਜੇ ਜਿਸ ਨੂੰ ਜ਼ਬਾਨੀ ਕੰਠ ਸੀ ਤੇ ਇਹਦਾ ਮਤਲਬ ਮਨ ਦੀ ਇਕਾਗਰਤਾ ਸੀ। ਤੁਸੀਂ ਆਖੋਗੇ ਭਾਰਤ ਨੇ ਦੁਸ਼ਟ ਕਿਉਂ ਆਖਿਆ ਹੈ, ਭਾਰਤੀ ਉਸ ਨੂੰ ਸ਼ੈਤਾਨ ਕਿਉਂ ਕਹਿੰਦੇ ਨੇ? ਠੀਕ ਹੈ, ਸਾਲ ਦੇ ਸਾਲ ਉਸ ਨੂੰ ਜਲਾਉਂਦੇ ਜ਼ਰੂਰ ਨੇ, ਪਰ ਜਿਸ ਦਿਨ ਜਲਾਉਂਦੇ ਨੇ ਉਸ ਦਿਨ ਪੂਜਾ ਵੀ ਕਰਦੇ ਨੇ, ਸਾਰਾ ਦਿਨ ਮੱਥਾ ਟੇਕਦੇ ਨੇ, ਪ੍ਰਸ਼ਾਦ ਵੀ ਚੜਾਉਂਦੇ ਨੇ। ਪਰ ਹੁਣ ਪੁੱਛੀਏ ਜਦ ਸ਼ੈਤਾਨ ਹੈ ਤੇ ਮੱਥਾ ਕਿਉਂ ਟੇਕਦੇ ਪਏ ਹੋ, ਫਿਰ ਪ੍ਰਸ਼ਾਦ ਅੱਗੋਂ ਕਿਉਂ ਰੱਖਦੇ ਪਏ ਹੋ? ਦੂਰ ਕਿਉਂ ਜਾਓ, ਜਿਹੜਾ ਰਾਮ ਸਰੂਪ ਬਣਾਇਆ ਹੁੰਦਾ ਉਹਨਾਂ ਨੇ, ਰਾਮ ਦਾ ਸਰੂਪ, ਉਹ ਬਾਣ ਮਾਰਦਾ ਹੈ, ਪਰ ਉਹ ਬਾਣ ਮਾਰਨ ਤੋਂ ਪਹਿਲੇ ਵੀ ਪਰਿਕਰਮਾ ਕਰਦਾ ਹੈ ਰਾਵਣ ਦੀ, ਸਜਦਾ ਉਹ ਵੀ ਕਰਦਾ ਹੈ। ਕਹਿੰਦਾ ਬ੍ਰਾਹਮਣ ਹੈ, ਸਿਆਣਾ ਹੈ, ਸ਼ਿਵ ਜੀ ਦਾ ਭਗਤ ਹੈ, ਚਾਰ ਵੇਦਾਂ ਦਾ ਪਾਠੀ ਹੈ। ਅੰਦਰ ਅਚੇਤਨ ਮਨ ਦੇ ਤੇ ਖਿਆਲ ਹੈ ਭਗਤ ਸੀ, ਪਰ ਗੁੱਥਮ ਗੁੱਥਾ ਹੋ ਗਏ। ਅਗਰ ਇਸ ਵਿਚਾਰ ਨੂੰ ਦੇਖੀਏ ਤੇ ਕਸੂਰ ਪਹਿਲੇ ਲਕਸ਼ਮਣ ਦਾ, ਰਾਵਣ ਦਾ ਹੈ ਹੀ ਨਹੀਂ। ਆਪ ਦੀ ਗਿਆਤ ਲਈ ਅਰਜ਼ ਕਰਾਂ, ਉਸ ਜ਼ਮਾਨੇ 'ਚ ਮਨੁੱਖਾਂ ਨੂੰ ਨਾਮ ਦਿੱਤੇ ਜਾਂਦੇ ਸਨ ਸਰੀਰ ਵੇਖ ਕੇ, ਮਨ ਦਾ ਸੁਭਾਅ ਵੇਖ ਕੇ। ਸਰੂਪ ਨਖਾ, ਰਾਵਣ ਦੀ ਭੈਣ ਸੀ, ਉਸਦੇ ਨੈਣ ਨਕਸ਼ ਚੰਗੇ ਹੋਣਗੇ, ਇਸ ਵਾਸਤੇ ਉਸਦਾ ਨਾਂ ਰੱਖਿਆ ਗਿਆ ਸਰੂਪ ਨਖਾ, ਜਿਹਦੀ ਨਾਸਕਾ ਨੱਕ ਬਹੁਤ ਸੋਹਣਾ ਹੈ। ਸਰੂਪ ਨਖਾ, ਨੱਕ ਬੜੀ ਸੋਹਣੀ ਹੈ।
ਔਰ ਕਿਸੇ ਦੇ ਨੇਤਰ ਬੜੇ ਸੋਹਣੇ ਨੇ, ਮ੍ਰਿਗ ਨੈਣ, ਇਹ ਤੇ ਹਿਰਨ ਜੈਸੀਆਂ ਅੱਖਾਂ ਨੇ, ਸਰੂਪਨਖਾ, ਇਹ ਨੱਕ ਬਹੁਤ ਸੁੰਦਰ ਹੈ। ਔਰ ਉਸ ਜ਼ਮਾਨੇ 'ਚ ਖੁੱਲ੍ਹ ਸੀ ਬੱਚੀਆਂ ਨੂੰ ਆਪਣਾ ਵਰ ਚੁਣ ਲੈਣ, ਸਵੈਂਵਰ, ਸਵੈਂਵਰ ਖੁੱਲ੍ਹ ਸੀ। ਇਹ ਤੇ ਬਾਅਦ ਵਿੱਚ ਬੰਦਿਸ਼ ਹੋਈ, ਇਹ ਖੁੱਲ੍ਹ ਸੀ। ਔਰ ਬੰਦਿਸ਼ ਇਸ ਵਾਸਤੇ ਕਰਨੀ ਪਈ, ਜਜ਼ਬੇ ਦੇ ਤਹਿਤ ਬੱਚੀਆਂ ਅਕਸਰ ਗਲਤ ਚੁਣਾਅ ਕਰ ਲੈਂਦੀਆਂ ਸਨ, ਜ਼ਿੰਦਗੀ ਕੱਟਣੀ ਔਖੀ ਹੋ ਜਾਂਦੀ ਸੀ, ਨੌਬਤ ਤਲਾਕ ਤੱਕ ਪਹੁੰਚਦੀ ਸੀ। ਇਹ ਪ੍ਰੇਮ ਵਿਵਾਹ ਸੈਂਕੜੇ ਸਾਲ ਤੱਕ ਭਾਰਤ ਦੇ ਚੱਲਿਆ ਪਰ ਫੇਲ ਹੋ ਗਿਆ, ਬਾਕੀ ਦੇਸ਼ਾਂ 'ਚ ਵੀ ਫੇਲ ਹੋ ਰਿਹਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮੈਨੂੰ ਕੈਲੀਫੋਰਨੀਆ 'ਚ ਡਾਕਟਰ ਮਨਜੀਤ ਸਿੰਘ ਨੇ ਦੱਸਿਆ, ਸਿਰਫ ਇੱਕ ਸਟੇਟ ਇਹ ਜਿਹੜੀ ਅਮਰੀਕਾ ਦੀ ਕੈਲੀਫੋਰਨੀਆ ਹੈ, ਇੱਥੇ 83% ਸ਼ਾਦੀਆਂ ਤਲਾਕ ਹੋ ਜਾਂਦੀਆਂ, ਡਾਈਵੋਰਸ ਹੋ ਜਾਂਦੇ ਨੇ। ਮੈਂ ਤੇ ਸੁਣ ਕੇ ਹੈਰਾਨ ਹੋ ਗਿਆ ਉਹਨਾਂ ਕੋਲ। ਇਹਦਾ ਮਤਲਬ ਸਿਰਫ 17 ਹੀ ਨਿਭਦੇ ਨੇ 100 ਦੇ ਚੋਂ, ਬਾਕੀ ਟੁੱਟ ਜਾਂਦੀਆਂ ਨੇ, ਨਹੀਂ ਨਿਭਦੀਆਂ, ਕਹਿੰਦੇ ਟੁੱਟ ਜਾਂਦੀਆਂ ਨੇ, ਬੱਚੇ ਰੁਲਦੇ ਨੇ। ਉਹਨਾਂ ਨੇ ਦੋ ਚਾਰ ਮਾਮਲੇ ਮੇਰੇ ਸਾਹਮਣੇ ਰੱਖੇ ਸਨ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ। ਸਰੂਪਨਖਾ ਨੇ ਸਵੈਮ ਵਰ ਚੁਣ ਲਿਆ, ਆਪ ਵਰ ਚੁਣ ਲਿਆ ਲਕਸ਼ਮਣ ਨੂੰ। ਲਕਸ਼ਮਣ ਬਾਰ-ਬਾਰ ਨਾ ਕਰਦਾ ਰਿਹਾ, ਮੈਂ ਮੁਖਤਸਰ ਅਰਜ਼ ਕਰਾਂ, ਲਮਕਾਵਾਂ ਨਾ। ਤੇ ਉਹ ਬਾਰ-ਬਾਰ ਜ਼ਿੱਦ ਕਰਦੀ ਰਹੀ। ਨੱਕ ਬੜੀ ਖੂਬਸੂਰਤ ਸੀ, ਲਕਸ਼ਮਣ ਨੇ ਉਹੀ ਕੱਟ ਦਿੱਤੀ। ਜਿਸ ਨੱਕ ਤੇ ਤੈਨੂੰ ਬੜਾ ਮਾਣ ਹੈ ਸਰੂਪਨਖਾ, ਇਹੀ ਕੱਟ ਦਿੱਤੀ। ਜਾ ਮੈਂ ਤੈਨੂੰ ਕਰੂਪ ਬਣਾ ਦਿੱਤਾ, ਤੈਨੂੰ ਆਪਣੇ ਸੁਹੱਪਣ ਤੇ ਇਤਨਾ ਮਾਣ ਹੈ। ਜਿਸ ਜਗ੍ਹਾ ਤੇ ਨੱਕ ਕੱਟੀ ਨਾ, ਉੱਥੇ ਅੱਜ ਸ਼ਹਿਰ ਹੈ ਤੇ ਸ਼ਹਿਰ ਦਾ ਨਾਮ ਵੀ ਨੱਕ ਹੈ, ਨਾਸਿਕ। ਨਾਸਿਕ ਕਹਿੰਦੇ ਨਾਸਕਾ, ਨੱਕ ਨੂੰ। ਮਹਾਰਾਸ਼ਟਰ ਦਾ ਸ਼ਹਿਰ ਨਾਸਿਕ, ਨਾਸਕਾ ਨੱਕ। ਸਰੂਪਨਖਾ ਦਾ ਮੰਦਰ ਵੀ ਉੱਥੇ ਹੀ ਹੈ, ਗੋਦਾਵਰੀ ਦੇ ਕੰਢੇ ਤੇ। ਸ਼ਹਿਰ ਦਾ ਨਾਂ ਹੀ ਨੱਕ ਹੈ, ਸੰਸਕ੍ਰਿਤ ਵਿੱਚ ਨਾਸਕਾ ਕਹਿੰਦੇ ਨੇ, ਨਾਸਿਕ, ਗੋਦਾਵਰੀ ਵਗਦੀ ਉੱਥੇ। ਰਾਵਣ ਦਾ ਕੋਈ ਕਸੂਰ ਨਹੀਂ ਹੈ। ਕਿਸੇ ਆਮ ਬੰਦੇ ਦੀ ਭੈਣ ਦੀ ਵੀ ਕਿਧਰੇ ਨਿਰਾਦਰੀ ਹੋ ਜਾਏ ਤੇ ਉਹਦੇ ਅੰਦਰ ਬਦਲੇ ਦੀ ਭਾਵਨਾ ਪੈਦਾ ਹੋ ਜਾਂਦੀ ਹੈ। ਉੱਥੇ ਇੱਕ ਰਾਜਾ ਸੀ, ਸ਼ਕਤੀਸ਼ਾਲੀ ਮਨੁੱਖ ਸੀ, ਉਸਦੇ ਭੈਣ ਦੀ ਤੋਹੀਨ ਹੋਈ ਸੀ, ਉਸਦੇ ਅੰਦਰ ਬਦਲੇ ਦੀ ਭਾਵਨਾ ਪੈਦਾ ਹੋਈ।
ਪਰ ਮਨੁੱਖ ਦਾ ਦਿਲ ਦਿਮਾਗ ਐਸਾ ਹੈ, ਜੋ ਹਾਰ ਜਾਏ ਸ਼ੈਤਾਨ ਬਣ ਜਾਂਦਾ ਹੈ, ਜੋ ਜਿੱਤ ਜਾਏ ਭਗਵਾਨ ਬਣ ਜਾਂਦਾ। ਬਸ ਇੰਨੀ ਗੱਲ ਹੈ। ਕਲਮ ਦੇ ਧਨੀ, ਦਿਮਾਗ ਦੇ ਧਨੀ, ਜ਼ਬਾਨ ਦੇ ਧਨੀ ਸਭ ਜੇਤੂ ਦੇ ਪਿੱਛੇ ਚੱਲਦੇ ਨੇ। ਹਾਰੇ ਦੇ ਪਿੱਛੇ ਕੌਣ ਜਾਂਦਾ ਹੈ? ਕਮਜ਼ੋਰ ਦੇ ਨਾਲ ਕੌਣ ਚੱਲਦਾ ਹੈ? ਕਮਜ਼ੋਰ ਦਾ ਪੱਖ ਕੌਣ ਲੈਂਦਾ ਹੈ? ਹਾਰ ਗਿਆ ਸੀ, ਹਾਰੇ ਕੋ ਹਰੀ ਨਾਮ। ਕਹਿੰਦੇ ਹਾਰੇ ਵਾਸਤੇ ਤੇ ਬਸ ਹਰੀ ਰਹਿ ਜਾਂਦਾ, ਹੋਰ ਕੋਈ ਨਹੀਂ। ਸਭ ਕਲਮ ਦੇ ਧਨੀ, ਦਿਮਾਗ ਦੇ ਧਨੀ, ਵਿਚਾਰ ਦੇ ਧਨੀ, ਜ਼ਬਾਨ ਦੇ ਧਨੀ ਜੇਤੂ ਦੇ ਪਿੱਛੇ ਚੱਲ ਜਾਂਦੇ ਨੇ। ਜੇਤੂ ਅਗਰ ਇਸਤਰੀ ਹੈ ਤਾਂ ਮਹਾਕਾਲਕਾ ਬਣ ਜਾਂਦੀ ਹੈ, ਦੁਰਗਾ ਬਣ ਜਾਂਦੀ ਹੈ। ਪੁਰਸ਼ ਹੈ ਤਾਂ ਭਗਵਾਨ ਬਣ ਜਾਂਦਾ ਹੈ। ਅਗਰ ਹਾਰ ਗਿਆ, ਇਸਤਰੀ ਹੈ ਤਾਂ ਡਾਇਣ ਬਣ ਜਾਂਦੀ ਹੈ ਔਰ ਪੁਰਸ਼ ਹੈ ਤਾਂ ਸ਼ੈਤਾਨ ਬਣ ਜਾਂਦਾ ਹੈ। ਇਸ ਤਰ੍ਹਾਂ ਹੀ ਹੈ, ਮਨੁੱਖ ਦੇ ਫੈਸਲੇ ਇਸ ਤਰ੍ਹਾਂ ਦੇ ਨਾਲ ਜੋ ਹੈ ਆਉਂਦੇ ਨੇ। ਇਹ ਆਮ ਕਥਾ ਹੈ ਕਿ ਉਸਨੇ ਕਾਲ ਨੂੰ ਮੰਜੇ ਦੇ ਪਾਵੇ ਨਾਲ ਬੰਨ੍ਹਿਆ ਸੀ। ਕਾਲ ਸਮਾਂ ਭਾਵ ਸਮੇਂ ਦੇ ਚ ਨਹੀਂ ਜੀਵਦਾ ਸੀ, ਜ਼ਿਆਦਾ ਆਨੰਦ ਦੇ ਚ ਆਉਂਦਾ ਸੀ। ਆਨੰਦ ਦੇ ਚ ਸਮਾਂ ਨਹੀਂ ਆਉਂਦਾ, ਰਸ ਦੇ ਚ ਸਮਾਂ ਨਹੀਂ ਆਉਂਦਾ। ਸਮੇਂ ਦੀ ਇੱਕ ਵਿਆਖਿਆ ਹੈ ਕਿ ਜੋ ਦੁੱਖ ਹੈ ਸਮਾਂ ਹੈ, ਜੋ ਸਮਾਂ ਹੈ ਦੁੱਖ ਹੈ। ਜਿਤਨਾ ਵੱਡਾ ਦੁੱਖ ਹੈ ਉਤਨਾ ਹੀ ਵੱਡਾ ਸਮਾਂ ਹੈ। ਮਨੁੱਖ ਪੀੜਾ ਦੇ ਚ ਬੈਠਾ ਹੈ, ਦੁੱਖ ਦੇ ਚ ਬੈਠਾ ਹੈ, ਕਹਿੰਦਾ ਅੱਜ ਦੀ ਰਾਤ ਤੇ ਇਤਨੀ ਲੰਬੀ ਹੋ ਗਈ ਜਿਵੇਂ ਇੱਕ ਯੁੱਗ ਵਰਗੀ, ਨਹੀਂ ਲੰਘਦੀ। ਦੁੱਖ ਤੇ ਸਮੇਂ ਨੂੰ ਲੰਬਾ ਕਰ ਦਿੰਦਾ। ਦੁੱਖ ਸਮਾਂ ਹੈ, ਸਮਾਂ ਦੁੱਖ ਹੈ। ਦੁੱਖ ਦੇ ਚ ਇੱਕ ਘੰਟਾ ਇੰਜ ਹੋ ਜਾਂਦਾ ਹੈ ਜਿਵੇਂ 4 ਘੰਟੇ, 8 ਘੰਟੇ ਨਹੀਂ ਲੰਘਦੇ। ਦੂਰ ਕਿਉਂ ਜਾਓ, ਫਰੀਦ ਜੈਸੇ ਨੂੰ ਵੀ ਕਹਿਣਾ ਪੈ ਗਿਆ, ਫਰੀਦਾ ਰਾਤੀ ਵੱਡੀਆਂ ਦੁੱਖ ਦੁੱਖ ਉੱਠਣ ਪਾਸ। ਬੜੀ ਲੰਬੀ ਏ ਰਾਤ, ਐ ਖੁਦਾ ਤੇਰੇ ਵਿਛੋੜੇ 'ਚ ਮਨ ਤੜਪਦਾ ਪਿਆ, ਬਹੁਤ ਦੁਖੀ ਹਾਂ, ਰਾਤ ਲੰਘਦੀ ਨਹੀਂ। ਬਾਬਾ ਫਰੀਦ, ਦੁੱਖ ਸਮਾਂ, ਸਮਾਂ ਦੁੱਖ। ਚਲੋ ਗੁਰੂ ਅਰਜਨ ਦੇਵ ਜੀ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਚਾਰ ਪਹਿਰ ਚੌ ਜੁਗੇ ਸਮਾਨ ਹੈ, ਰਹਿਣ ਭਈ ਤਬ ਅੰਤ ਨ ਜਾਣੈ। ਹੇ ਪ੍ਰਭੂ, ਤੇਰੇ ਵਿਛੋੜੇ ਵਿੱਚ ਹਿਰਦਾ ਜੋ ਤੜਪਿਆ, ਦੁਖੀ ਹੋਇਆ, ਦਿਨ ਦੇ ਚਾਰ ਪਹਿਰ ਚਾਰ ਯੁਗਾਂ ਵਰਗੇ ਨਹੀਂ ਲੰਘਦੇ, ਨਹੀਂ ਲੰਘਦੇ। ਦੁੱਖ ਸਮਾਂ, ਸਮਾਂ ਦੁੱਖ। ਦਿਨ ਦੇ ਚਾਰ ਪਹਿਰ ਚਾਰ ਯੁਗਾਂ ਲੱਖਾਂ ਸਾਲਾਂ ਵਰਗੇ ਹੋ ਗਏ। ਇਹ ਕਵੀ ਦੀ ਕਲਪਨਾ ਨਾ ਸਮਝ ਲੈਣਾ, ਅੰਮ੍ਰਿਤਮਈ ਬਚਨ ਹੈ। ਚਾਰ ਪਹਿਰ ਚੌ ਜੁਗੇ ਸਮਾਨ ਹੈ, ਦਿਨ ਦੇ ਚਾਰ ਪਹਿਰ ਚਾਰ ਯੁਗਾਂ ਵਰਗੇ ਨੇ। ਰਹਿਣ ਭਈ ਤਬ ਅੰਤ ਨ ਜਾਣੇ। ਹੇ ਪ੍ਰਭੂ, ਰਾਤ ਆਈ ਹੈ, ਇਹ ਕਿਤਨੇ ਯੁਗਾਂ ਵਰਗੀ ਹੈ ਤੇ ਹੁਣ ਮੈਂ ਗਿਣ ਹੀ ਨਹੀਂ ਸਕਦਾ।
ਔਰ ਇਹ ਵੀ ਮੈਂ ਅਰਜ਼ ਕਰਾਂ, ਜਿਸ ਦਿਨ ਮਨੁੱਖ ਦਾ ਮਨ ਤੜਪਦਾ ਹੈ ਪ੍ਰਭੂ ਲਈ, ਜਗਤ ਵਿੱਚ ਇਸ ਤਰ੍ਹਾਂ ਦਾ ਕੋਈ ਦੁੱਖ ਨਹੀਂ ਜਿਹੜਾ ਉਹ ਦੁੱਖ ਭਗਤ ਭੋਗਦੇ ਨੇ, ਸੰਤ ਭੋਗਦੇ ਨੇ, ਅਭਿਆਸੀ ਭੋਗਦੇ ਨੇ। ਇਤਨੇ ਦੁੱਖ ਤੋਂ ਬਾਕੀ ਜਗਤ ਨਹੀਂ ਲੰਘਦਾ। ਇਸ ਵਾਸਤੇ ਉਹਨਾਂ ਦੀ ਦੁਨੀਆ ਦੇ ਸਮਾਂ ਵੀ ਲੰਬਾ ਹੋ ਜਾਂਦਾ ਹੈ। ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾੜੇ, ਇੱਕ ਘੜੀ ਕਈ ਦਿਨਾਂ ਵਰਗੀ ਹੈ, ਇੱਕ ਦਿਨ ਕਈ ਸਾਲਾਂ ਵਰਗਾ ਹੈ, ਇੱਕ ਸਾਲ ਕਈ ਯੁਗਾਂ ਵਰਗਾ ਹੈ, ਨਹੀਂ ਲੰਘਦਾ। ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ। ਬੰਦਾ ਕਹਿ ਦਿੰਦਾ, ਲੈ ਅੱਜ ਦਾ ਦਿਨ ਹੁਣੇ ਆਇਆ, ਹੁਣੇ ਲੰਘ ਗਿਆ। ਚਲੋ ਤੁਹਾਡਾ ਹੀ ਅਨੁਭਵ ਹੋਵੇਗਾ, ਕਿਸੇ ਦਿਨ ਪਾਠ ਵਿੱਚ ਸੁਰਤ ਜੁੜ ਗਈ ਹੋਵੇਗੀ, ਘੰਟਾ ਇੰਜ ਲੰਘ ਗਿਆ ਹੋਵੇਗਾ ਜਿਵੇਂ ਇੱਕ ਮਿੰਟ। ਕਿਸੇ ਦਿਨ ਕੀਰਤਨ ਦੇ ਵਿੱਚ ਮਨ ਜੁੜ ਗਿਆ ਹੋਵੇਗਾ, 2 ਘੰਟੇ ਇੰਜ ਲੰਘ ਗਏ ਹੋਣਗੇ ਜਿਵੇਂ 2 ਮਿੰਟ। ਤੇ ਜਿਸ ਦਿਨ ਮਨ ਨਹੀਂ ਜੁੜਿਆ ਹੋਵੇਗਾ, ਬਾਰ-ਬਾਰ ਘੜੀ ਦੇਖਦੇ ਰਹੇ ਹੋਵੋਗੇ ਤੇ ਇਹ ਸੋਚਦੇ ਰਹੇ ਕਮਬਖਤ ਕਦੋਂ ਚੁੱਪ ਕਰੇ, ਬੰਦ ਹੀ ਨਹੀਂ ਕਰਦਾ, ਬੋਲੀ ਜਾਂਦਾ, ਗਾਈ ਜਾਂਦਾ। ਇਹ ਤੇ ਹਕੀਕਤ ਹੈ, ਇਹ ਤੇ ਸੱਚਾਈ ਹੈ। ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ, ਰਸ ਦੇ ਸਮਾਂ ਛੋਟਾ ਹੋ ਜਾਂਦਾ ਹੈ। ਪਰਮ ਰਸ ਸਮਾਧੀ 'ਚ ਸਮਾਂ ਬਿਲਕੁਲ ਮਿਟ ਜਾਂਦਾ ਹੈ, ਅਕਾਲ ਅਕਾਲ। ਸਰੀਰ ਨੂੰ ਦੌੜਨ ਵਾਸਤੇ, ਭੱਜਣ ਵਾਸਤੇ ਅਸਥਾਨ ਚਾਹੀਦਾ ਹੈ, ਤੇ ਅਸਥਾਨ ਦੇ ਵਿੱਚ ਜਿਤਨਾ ਖੁੱਲਾ ਵਿਚਰਦਾ ਹੈ, ਭੱਜਦਾ ਦੌੜਦਾ ਹੈ, ਤਨ ਮੈਲਾ ਹੋ ਜਾਂਦਾ ਹੈ। ਮਨ ਨੂੰ ਭੱਜਣ ਦੌੜਨ ਵਾਸਤੇ ਸਮਾਂ ਚਾਹੀਦਾ ਹੈ, ਤੇ ਜਿਤਨਾ ਲੰਬਾ ਭਵਿਸ਼ ਤੇ ਜਿਤਨਾ ਲੰਬਾ ਭੂਤਕਾਲ, ਇਹ ਤੇ ਮਨੁੱਖ ਜਿਤਨਾ ਲੰਬਾ ਕਰੇ ਕਰ ਸਕਦਾ ਹੈ, ਖੁੱਲ੍ਹਾ ਹੈ। ਅਸਥਾਨ ਜਿਤਨਾ ਲੰਬਾ ਕਰਨਾ ਚਾਹੇ ਕਰ, ਆਪਣੀ ਮਰਜ਼ੀ ਨਾਲ ਜਿਤਨਾ ਲੰਬਾ ਚੌੜਾ ਕਰਨਾ ਚਾਹੇ, ਹਰ ਤਰ੍ਹਾਂ ਦੀ ਖੁੱਲ੍ਹ ਨਹੀਂ ਹੈ। ਸਮੇਂ ਨੂੰ ਤੇ ਮਨੁੱਖ ਲੰਬਾ ਕਰ ਸਕਦਾ ਹੈ, ਹਜ਼ਾਰਾਂ ਸਾਲ ਦੀ ਸੋਚ ਸਕਦਾ ਹੈ। ਸਾਮਾਨ 100 ਬਰਸ ਕਾ ਪਲ ਕੀ ਖਬਰ ਨਹੀਂ, ਸੈਂਕੜੇ ਸਾਲਾਂ ਦੀ ਪਲੈਨਿੰਗ ਕਰ ਸਕਦਾ ਹੈ। ਔਰ ਲੋਕਾਂ ਦੀਆਂ ਕਾਮਨਾਵਾਂ, ਇੱਛਾਵਾਂ ਤੇ ਦੇਖੋ, ਉਹਦੇ ਤੇ 7 ਪੀੜ੍ਹੀਆਂ ਜੋ ਹੈ ਸਮਾ ਜਾਣ, ਐਸੀਆਂ ਕਾਮਨਾਵਾਂ, ਐਸੀਆਂ ਮਨੋਰਥ। ਮਨ ਦੌੜਦਾ ਹੈ ਭਵਿਸ਼ ਦੇ ਵਿੱਚ ਚਿੰਤਾ ਕਰਕੇ, ਮਨ ਦੌੜਦਾ ਹੈ ਭੂਤਕਾਲ ਦੇ ਵਿੱਚ ਯਾਦਾਂ ਕਰਕੇ। ਬਸ ਇਸ ਸਮੇਂ ਦੇ ਵਿੱਚ ਦੌੜਦਾ ਹੈ ਮਨ, ਔਰ ਮਨ ਮੈਲਾ ਹੋ ਜਾਂਦਾ ਹੈ।
ਭੂਤਕਾਲ ਦੀਆਂ ਯਾਦਾਂ ਮਨ ਨੂੰ ਮੈਲਾ ਕਰ ਦਿੰਦੀਆਂ ਨੇ, ਭਵਿਸ਼ ਦੀ ਚਿੰਤਾ ਕਾਮਨਾ ਮਨ ਨੂੰ ਮੈਲਾ ਕਰ ਦਿੰਦੀ ਹੈ। ਬਸ ਇਹ ਮਹਿਲ ਹੈ। ਸਮਾਂ ਮਨ ਦੀ ਮਹਿਲ ਹੈ। ਪਰਮਾਤਮਾ ਦੀ ਦੁਨੀਆ ਸਮਾਂ ਨਹੀਂ ਹੈ, ਸਮੇਂ ਤੋਂ ਰਹਿਤ ਹੈ, ਅਕਾਲ। ਕਿਸੇ ਦਿਨ ਬਾਣੀ ਜਪਦਿਆਂ ਜਪਦਿਆਂ, ਨਾਮ ਜਪਦਿਆਂ ਜਪਦਿਆਂ ਕਿਧਰੇ ਇੱਕ ਛਿਨ ਲਈ ਵੀ ਮਨ ਕਿਧਰੇ ਅਕਾਲ ਹੋਇਆ, ਸਮੇਂ ਤੋਂ ਨਿਕਲਿਆ, ਉਸ ਦਿਨ ਪਤਾ ਚੱਲੇਗਾ ਅਕਾਲ ਦਾ ਤੇ ਪਵਿੱਤਰਤਾ ਦਾ ਵੀ।